ਰੋਜ਼ ਦੀ ਤਰ੍ਹਾਂ 16 ਅਗਸਤ 2015 ਨੂੰ ਹਰਸ਼ ਸੌਂ ਕੇ ਉੱਠਿਆ ਸੀ। ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਬਾਹਰੋਂ ਕਿਸੇ ਨੇ ਬੰਦ ਕੀਤਾ ਹੋਇਆ ਸੀ। ਉਹਨੇ ਬਥੇਰਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਬਾਹਰੋਂ ਨਹੀਂ ਖੁੱਲ੍ਹ ਰਿਹਾ ਸੀ। ਉਹਨੇ ਕਿੰਨੀ ਦੇਰ ਤੱਕ ਆਪਣੀ ਮਾਂ ਰੀਨਾ ਤੇ ਆਪਣੇ ਛੋਟੇ ਭਰਾ ਅਦਿੱਤਿਆ ਨੂੰ ਆਵਾਜ਼ਾਂ ਮਾਰੀਆਂ, ਪਰ ਕਿਸੇ ਨੇ ਵੀ ਆਵਾਜ਼ ਨਹੀਂ ਸੁਣੀ। ਫਿਰ ਉਹਨੇ ਆਪਣੇ ਪਿਤਾ ਰਕੇਸ਼ ਨੂੰ ਫੋਨ ਕੀਤਾ, ਜੋ ਉਸ ਸਮੇਂ ਆਪਣੇ ਕਿਸੇ ਕੰਮ ਦੇ ਲਈ ਗੋਆ ਗਿਆ ਹੋਇਆ ਸੀ। ਉਹਨੇ ਫਿਰ ਉਹਨੂੰ ਦੱਸਿਆ ਕਿ ਬਾਹਰੋਂ ਕਿਸੇ ਨੇ ਮੇਰਾ ਦਰਵਾਜ਼ਾ ਬੰਦ ਕਰਤਾ ਤੇ ਮੇਰੀ ਕੋਈ ਵੀ ਆਵਾਜ਼ ਨਹੀਂ ਸੁਣ ਰਿਹਾ। ਤਾਂ ਰਕੇਸ਼ ਕਹਿੰਦਾ ਆ ਕਿ ਮੈਂ ਰੀਨਾ ਨੂੰ ਫੋਨ ਕਰਦਾ। ਰਕੇਸ਼ ਰੀਨਾ ਨੂੰ ਫੋਨ ਲਾਉਂਦਾ, ਪਰ ਰੀਨਾ ਉਹਦਾ ਵੀ ਫੋਨ ਨਹੀਂ ਚੱਕਦੀ। ਦਰਅਸਲ ਕੁਝ ਸਾਲ ਪਹਿਲਾਂ ਰਕੇਸ਼ ਤੇ ਰੀਨਾ ਦਾ ਵਿਆਹ ਹੋਇਆ ਸੀ। ਇਹਨਾਂ ਦੋਨਾਂ ਦੀ ਲਵ ਮੈਰਿਜ ਹੋਈ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਇੱਕ ਬੇਟਾ ਪੈਦਾ ਹੁੰਦਾ ਹੈ, ਜਿਹਦਾ ਨਾਮ ਅਦਿੱਤਿਆ ਰੱਖਿਆ ਜਾਂਦਾ ਹੈ। ਉਸ ਤੋਂ ਕੁਝ ਸਮਾਂ ਬਾਅਦ ਇੱਕ ਬੇਟੀ ਪੈਦਾ ਹੁੰਦੀ ਹੈ, ਜਿਹਦਾ ਨਾਮ ਸਾਹਿਤਿਆ ਰੱਖਿਆ ਜਾਂਦਾ ਹੈ। ਰਕੇਸ਼ ਦੀ ਫੈਮਿਲੀ ਦੇ ਵਿੱਚ ਇਹਨਾਂ ਦੇ ਨਾਲ ਇੱਕ ਮੁੰਡਾ ਹੋਰ ਰਹਿੰਦਾ ਸੀ, ਜਿਹਦਾ ਨਾਮ ਹਰਸ਼ ਸੀ। ਇਹ ਇਹਨਾਂ ਦੇ ਰਿਸ਼ਤੇਦਾਰਾਂ ਦਾ ਮੁੰਡਾ ਸੀ ਤੇ ਇਹਨਾਂ ਨੇ ਇਹਨੂੰ ਗੋਦ ਲਿਆ ਹੋਇਆ ਸੀ। ਇਸ ਮੁੰਡੇ ਦੀ ਉਮਰ 17 ਸਾਲ ਦੇ ਕਰੀਬ ਸੀ। ਉਸ ਦਿਨ ਰਕੇਸ਼ ਬਾਹਰ ਕਿਸੇ ਕੰਮ ਦੇ ਲਈ ਗਿਆ ਹੋਇਆ ਸੀ। ਹੁਣ ਇੱਧਰ ਘਰ ਦੇ ਵਿੱਚ ਹਰਸ਼ ਕਮਰੇ ਦੇ ਵਿੱਚ ਬੰਦ ਸੀ। ਹਰਸ਼ ਬਥੇਰੇ ਹੱਥ ਪੈਰ ਮਾਰਦਾ, ਉਹ ਦਰਵਾਜ਼ੇ ਨੂੰ ਕਾਫੀ ਧੱਕੇ ਮਾਰਦਾ ਤੇ ਅਖੀਰਕਾਰ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਜਿਵੇਂ ਹੀ ਹਰਸ਼ ਕਮਰੇ ਦੇ ਵਿੱਚੋਂ ਬਾਹਰ ਨਿਕਲਦਾ ਆ, ਉਹ ਆਪਣੀ ਮਾਂ ਨੂੰ ਆਵਾਜ਼ਾਂ ਮਾਰਦਾ, ਆਪਣੇ ਭੈਣ ਭਰਾਵਾਂ ਨੂੰ ਆਵਾਜ਼ਾਂ ਮਾਰਦਾ, ਪਰ ਉਹਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ। ਸਭ ਤੋਂ ਪਹਿਲਾਂ ਹਰਸ਼ ਹੁਣ ਆਪਣੀ ਮਾਂ ਰੀਨਾ ਦੇ ਕਮਰੇ ਦੇ ਵਿੱਚ ਜਾਂਦਾ ਹੈ। ਜਿਵੇਂ ਹੀ ਹਰਸ਼ ਆਪਣੀ ਮਾਂ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਦਾ ਆ, ਤਾਂ ਉਹਦੀਆਂ ਉੱਥੇ ਹੀ ਚੀਕਾਂ ਨਿਕਲ ਜਾਂਦੀਆਂ ਨੇ। ਉਹ ਦੇਖਦਾ ਆ ਕਿ ਉਹਦੀ ਮਾਂ ਦੇ ਮੈਕਸੀ ਪਾਈ ਹੁੰਦੀ ਹੈ ਤੇ ਉਹ ਬੈੱਡ ਦੇ ਉੱਤੇ ਪਈ ਹੁੰਦੀ ਹੈ। ਉਹਦਾ ਅੱਧਾ ਸਰੀਰ ਬੈੱਡ ਦੇ ਉੱਤੇ ਹੁੰਦਾ ਤੇ ਗਰਦਨ ਉਹਦੀ ਥੱਲੇ ਵੱਲ ਨੂੰ ਲਮਕ ਰਹੀ ਹੁੰਦੀ ਹੈ। ਫਿਰ ਜਿਵੇਂ ਹੀ ਹਰਸ਼ ਬਾਥਰੂਮ ਦੇ ਵਿੱਚ ਜਾਂਦਾ ਤਾਂ ਉਹ ਦੇਖਦਾ ਆ ਕਿ ਇਹਦਾ ਜਿਹੜਾ ਛੋਟਾ ਭਰਾ ਅਦਿੱਤਿਆ ਹੁੰਦਾ ਆ, ਉਹਦਾ ਸਿਰ ਕਿਸੇ ਨੇ ਬਾਲਟੀ ਦੇ ਵਿੱਚ ਡੋਬਿਆ ਹੋਇਆ ਸੀ ਤੇ ਕੋਲ ਹੀ ਉਹ ਦੇਖਦਾ ਆ ਕਿ ਘਰ ਦੀ ਜਿਹੜੀ ਛੋਟੀ ਬੱਚੀ ਹੁੰਦੀ ਹੈ, ਉਹਦਾ ਗਲਾ ਘੁੱਟ ਕੇ ਉਹਨੂੰ ਫਰਸ਼ ਦੇ ਉੱਤੇ ਸਿੱਟਿਆ ਹੁੰਦਾ ਹੈ। ਜਾਣੀ ਕਿ ਇੰਨੇ ਵੱਡੇ ਬਿਜ਼ਨਸਮੈਨ ਦੇ ਘਰ ਦੇ ਵਿੱਚ ਤਿੰਨ ਜਣਿਆਂ ਦਾ ਕਤਲ ਹੋ ਚੁੱਕਿਆ ਸੀ। ਰੀਨਾ ਦੇ ਬੈੱਡ ਦੇ ਕੋਲ ਹੀ ਇੱਕ ਰਸੋਈ ਵਾਲਾ ਚਾਕੂ ਪਿਆ ਸੀ। ਇਸ ਚਾਕੂ ਦੇ ਨਾਲ ਹੀ ਰੀਨਾ ਦਾ ਕਤਲ ਕੀਤਾ ਗਿਆ ਸੀ। ਹਰਸ਼ ਆਪਣੇ ਘਰ ਦੇ ਵਿੱਚ ਇਹ ਸਾਰਾ ਮੰਜ਼ਰ ਦੇਖ ਕੇ ਬਹੁਤ ਹੀ ਘਬਰਾ ਜਾਂਦਾ, ਬਹੁਤ ਹੀ ਸਹਿਮ ਜਾਂਦਾ ਆ। ਡਰਿਆ ਸਹਿਮਿਆ ਹਰਸ਼ ਘਰ ਤੋਂ ਬਾਹਰ ਨਿਕਲਦਾ, ਦਰਵਾਜ਼ੇ ਤੇ ਜਾਂਦਾ ਤੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਇਹਦੀਆਂ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਆਂਢੀ ਗੁਆਂਢੀ ਵੀ ਉੱਥੇ ਪਹੁੰਚ ਜਾਂਦੇ ਨੇ। ਜਦੋਂ ਉਹ ਘਰ ਦੇ ਅੰਦਰ ਜਾ ਕੇ ਦੇਖਦੇ ਨੇ, ਜਿਹੜਾ ਵੀ ਘਰ ਦੇ ਅੰਦਰ ਜਾ ਕੇ ਉਹ ਸੀਨ ਦੇਖਦਾ ਸੀ, ਇੱਕ ਵਾਰ ਉਹ ਡਰ ਜਾਂਦਾ ਸੀ। ਗੁਆਂਢੀਆਂ ਦੇ ਵਿੱਚੋਂ ਹੀ ਕਿਸੇ ਨੇ ਫੋਨ ਕਰਕੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਤੇ ਰਕੇਸ਼ ਨੂੰ ਵੀ ਫੋਨ ਦੇ ਉੱਤੇ ਸਾਰਾ ਕੁਝ ਦੱਸਿਆ ਗਿਆ। ਪੁਲਿਸ ਵੀ ਉੱਥੇ ਕੁਝ ਹੀ ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਹੈ। ਪੁਲਿਸ ਨੇ ਆ ਕੇ ਜਿਵੇਂ ਹੀ ਆਪਣੀ ਸ਼ੁਰੂਆਤੀ ਜਾਂਚ ਕੀਤੀ ਤਾਂ ਇੱਥੇ ਪੁਲਿਸ ਵਾਲਿਆਂ ਨੂੰ ਬਿਲਕੁਲ ਇਹ ਨਹੀਂ ਲੱਗਿਆ ਕਿ ਇਹ ਕਿਸੇ ਚੋਰ ਉਚੱਕੇ ਦਾ ਕੰਮ ਹੈ, ਕਿਉਂਕਿ ਘਰ ਦੇ ਵਿੱਚੋਂ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਸੀ, ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਨਹੀਂ ਸੀ, ਨਾ ਹੀ ਘਰ ਦਾ ਕੋਈ ਗੇਟ ਟੁੱਟਿਆ ਹੋਇਆ ਸੀ ਤੇ ਨਾ ਹੀ ਕੋਈ ਖਿੜਕੀ ਟੁੱਟੀ ਸੀ, ਜਿਸ ਤੋਂ ਸਾਫ਼-ਸਾਫ਼ ਇਹੀ ਲੱਗਦਾ ਸੀ ਕਿ ਜਿਹੜਾ ਵੀ ਘਰ ਦੇ ਵਿੱਚ ਆਇਆ ਆ, ਉਹ ਇਹਨਾਂ ਤਿੰਨਾਂ ਨੂੰ ਮਾਰਨ ਵਾਸਤੇ ਹੀ ਆਇਆ। ਉਸਨੇ ਹਰਸ਼ ਨੂੰ ਕੁਝ ਵੀ ਨਹੀਂ ਕਿਹਾ ਸੀ, ਸ਼ਾਇਦ ਉਹਨੂੰ ਹਰਸ਼ ਦਾ ਪਤਾ ਹੀ ਨਹੀਂ ਲੱਗਿਆ ਸੀ। ਪੁਲਿਸ ਨੂੰ ਆਪਣੀ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਲੱਗਿਆ ਕਿ ਅਦਿੱਤਿਆ ਨੂੰ ਪਹਿਲਾਂ ਉਹਦਾ ਗਲਾ ਘੁੱਟ ਕੇ ਮਾਰਿਆ ਗਿਆ ਸੀ, ਫਿਰ ਉਹਦੀਆਂ ਲੱਤਾਂ ਫੜ ਕੇ ਉਹਦਾ ਸਿਰ ਪਾਣੀ ਵਾਲੀ ਬਾਲਟੀ ਦੇ ਵਿੱਚ ਡੋਬਿਆ ਗਿਆ ਸੀ। ਸ਼ਾਇਦ ਕਾਤਲ ਬਿਲਕੁਲ ਵੀ ਨਹੀਂ ਚਾਹੁੰਦਾ ਸੀ ਕਿ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਜਣਾ ਬਚੇ। ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਇੱਕ ਬਾਹਰੀ ਬੰਦੇ ਦੇ ਪੈਰਾਂ ਦੇ ਨਿਸ਼ਾਨ ਵੀ ਮਿਲੇ ਸੀ। ਹੁਣ ਪੁਲਿਸ ਨੇ ਸਭ ਤੋਂ ਪਹਿਲਾਂ ਹਰਸ਼ ਤੋਂ ਪੁੱਛਗਿੱਛ ਕੀਤੀ ਤਾਂ ਹਰਸ਼ ਨੇ ਦੱਸਿਆ ਕਿ ਸਾਰੀ ਰਾਤ ਮੇਰੇ ਕਮਰੇ ਦਾ ਦਰਵਾਜ਼ਾ ਬੰਦ ਰਿਹਾ, ਉਹ ਕਿਸੇ ਨੇ ਬਾਹਰੋਂ ਬੰਦ ਕਰਤਾ ਸੀ। ਉਹ ਕਹਿੰਦਾ ਕਿ ਜਦ ਮੈਂ ਕਮਰੇ ਚੋਂ ਬਾਹਰ ਨਿਕਲਿਆ, ਫੇਰ ਮੈਨੂੰ ਪਤਾ ਲੱਗਿਆ ਕਿ ਘਰ ਦੇ ਵਿੱਚ ਇਹ ਸਾਰਾ ਕੁਝ ਹੋ ਗਿਆ। ਉਹਦੇ ਪਿਤਾ ਜੋ ਰਕੇਸ਼ ਨੇ, ਉਹ ਕਿਸੇ ਕੰਮ ਦੇ ਲਈ ਗੋਆ ਗਏ ਹੋਏ ਨੇ। ਉਹਨੇ ਫੋਨ ਦੇ ਉੱਤੇ ਆਪਣੇ ਪਿਤਾ ਨੂੰ ਇਨਫੋਰਮ ਕਰਤਾ ਤੇ ਉਹਦਾ ਪਿਤਾ ਵੀ ਜਲਦੀ ਹੀ ਪਹੁੰਚ ਰਿਹਾ ਹੈ। ਹੁਣ ਇੱਥੇ ਪੁਲਿਸ ਵਾਲਿਆਂ ਦਾ ਸ਼ੱਕ ਰਕੇਸ਼ ਤੇ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਹ ਕਤਲ ਰਕੇਸ਼ ਨੇ ਕੀਤੇ ਹੋਣ, ਹੋ ਸਕਦਾ ਉਹਨੂੰ ਆਪਣੀ ਪਤਨੀ ਦੇ ਕਰੈਕਟਰ ਦੇ ਉੱਤੇ ਸ਼ੱਕ ਹੋਵੇ, ਹੋ ਸਕਦਾ ਹੈ ਕਿ ਉਹਨੇ ਜਾਣ ਕੇ ਬਹਾਨਾ ਲਾਇਆ ਹੋਵੇ ਕਿ ਉਹ ਗੋਆ ਚੱਲਿਆ ਆ, ਗੋਆ ਜਾਣ ਦੇ ਬਹਾਨੇ ਰਾਤ ਨੂੰ ਘਰ ਦੇ ਵਿੱਚ ਆਇਆ ਤੇ ਉਹ ਇਹਨਾਂ ਦੇ ਕਤਲ ਕਰ ਗਿਆ। ਪਰ ਇੱਥੇ ਪੁਲਿਸ ਵਾਲਿਆਂ ਦੇ ਮਨ ਦੇ ਵਿੱਚ ਇੱਕ ਡਾਊਟ ਇਹ ਵੀ ਹੁੰਦਾ ਆ ਕਿ ਇੱਕ ਪਿਤਾ ਆਪਣੇ ਬੱਚਿਆਂ ਨੂੰ ਕਿਵੇਂ ਮਾਰ ਸਕਦਾ ਹੈ। ਹੋ ਸਕਦਾ ਆ ਕਿ ਰਕੇਸ਼ ਨੂੰ ਇਹ ਹੋਵੇ ਕਿ ਇਹ ਬੱਚੇ ਉਹਦੇ ਨਹੀਂ ਹੈਗੇ। ਪੁਲਿਸ ਇੱਥੇ ਆਪਣੇ ਅਲੱਗ-ਅਲੱਗ ਅੰਦਾਜ਼ੇ ਲਾ ਰਹੀ ਹੁੰਦੀ ਹੈ, ਪਰ ਹਜੇ ਅਸਲੀ ਜਾਂਚ ਹੋਣੀ ਬਾਕੀ ਹੁੰਦੀ ਹੈ। ਜਦ ਜਾਂਚ ਸ਼ੁਰੂ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਪੁਲਿਸ ਵਾਲੇ ਰੀਨਾ ਦੇ ਫੋਨ ਨੰਬਰ ਦੀ ਕਾਲ ਡਿਟੇਲ ਕਢਾਉਂਦੇ ਨੇ। ਕਾਲ ਡਿਟੇਲ ਦੇ ਵਿੱਚ ਇੱਥੇ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਨੰਬਰ ਆਉਂਦਾ ਹੈ ਜਿਹਦੇ ਉੱਤੇ ਰੀਨਾ ਨੇ ਉਸ ਰਾਤ ਨੂੰ ਫੋਨ ਕੀਤਾ ਹੁੰਦਾ ਹੈ। ਇਹ ਫੋਨ ਰੀਨਾ ਨੇ ਰਾਤ ਦੇ 12 ਵਜੇ ਵੀ ਕੀਤਾ ਸੀ ਤੇ ਫਿਰ 3:30 ਵਜੇ ਕੀਤਾ ਸੀ। ਜਦੋਂ ਫਿਰ ਇਸ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇਹ ਨੰਬਰ ਉਹਦੇ ਪਤੀ ਦਾ ਨਹੀਂ ਨਿਕਲਦਾ, ਇਹ ਇੱਕ ਮੁੰਡੇ ਦਾ ਨਿਕਲਦਾ ਜਿਹਦਾ ਨਾਮ ਹੁੰਦਾ ਆ ਪ੍ਰਵੀਨ। ਫਿਰ ਪੁਲਿਸ ਵਾਲਿਆਂ ਵੱਲੋਂ ਇਸ ਪ੍ਰਵੀਨ ਨਾਮ ਦੇ ਮੁੰਡੇ ਬਾਰੇ ਹਰਸ਼ ਤੋਂ ਪੁੱਛਿਆ ਜਾਂਦਾ ਆ ਤਾਂ ਹਰਸ਼ ਦੱਸਦਾ ਆ ਕਿ ਇਹ ਜੋ ਮੁੰਡਾ ਪ੍ਰਵੀਨ ਹੈ, ਇਹ ਉਹਨਾਂ ਦੇ ਘਰ ਦੀ ਬੈਕ ਸਾਈਡ ਹੀ ਰਹਿੰਦਾ, ਉੱਥੇ ਹੀ ਉਹਦਾ ਘਰ ਹੈ, ਜਾਣੀ ਕਿ ਪ੍ਰਵੀਨ ਇਹਨਾਂ ਦਾ ਗੁਆਂਢੀ ਸੀ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਿਰ ਰੀਨਾ ਨੇ ਅੱਧੀ ਰਾਤ ਨੂੰ ਇਸ ਪ੍ਰਵੀਨ ਨੂੰ ਫੋਨ ਕਿਉਂ ਕੀਤਾ ਸੀ। ਹੁਣ ਪੁਲਿਸ ਵਾਲੇ ਬਿਨਾਂ ਦੇਰੀ ਕੀਤੇ ਇਸ ਪ੍ਰਵੀਨ ਨਾਮ ਦੇ ਮੁੰਡੇ ਨੂੰ ਚੱਕਦੇ ਨੇ ਤੇ ਇਹਨੂੰ ਥਾਣੇ ਲੈ ਜਾਂਦੇ ਨੇ ਤੇ ਫਿਰ ਇਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। SHO ਸਾਹਿਬ ਨੇ ਇਹਨੂੰ ਬਿਠਾ ਕੇ ਪੁੱਛਿਆ ਕਿ ਤੂੰ ਦੱਸ ਆਖਿਰਕਾਰ ਤੂੰ ਰੀਨਾ ਨੂੰ ਕਿਉਂ ਮਾਰਿਆ, ਨਾਲੇ ਉਹਦੇ ਬੱਚਿਆਂ ਨੂੰ ਕਿਉਂ ਮਾਰਿਆ? ਤਾਂ ਫਿਰ ਇਹ ਜੋ ਪ੍ਰਵੀਨ ਹੁੰਦਾ, ਇਹ ਉੱਥੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦਾ। ਫਿਰ ਇਹ ਦੱਸਦਾ ਆ ਕਿ ਸਰ, ਇਹ ਜੋ ਰੀਨਾ ਸੀ, ਇਹਨੇ ਮੈਨੂੰ ਪੂਰੀ ਤਰ੍ਹਾਂ ਬਰਬਾਦ ਕਰਤਾ ਸੀ, ਇਹ ਮੈਨੂੰ ਪੂਰੀ ਤਰ੍ਹਾਂ ਚੂਸ ਚੁੱਕੀ ਸੀ, ਇਹਨੂੰ ਹੋਰ ਕੁਝ ਨਹੀਂ ਚਾਹੀਦਾ ਸੀ, ਇਹਨੂੰ ਸਿਰਫ ਸੈਕਸ ਚਾਹੀਦਾ ਸੀ। ਜਦੋਂ ਵੀ ਇਹ ਮੇਰੇ ਨਾਲ ਗੱਲ ਕਰਦੀ ਸੀ ਤਾਂ ਮੈਨੂੰ ਇਹ ਬੁਲਾਉਂਦੀ ਸੀ ਸਿਰਫ ਸੈਕਸ ਦੇ ਲਈ। ਉੱਥੇ ਪ੍ਰਵੀਨ ਪੁਲਿਸ ਵਾਲਿਆਂ ਦੇ ਪੈਰੀਂ ਡਿੱਗ ਪੈਂਦਾ ਆ ਤੇ ਗਿੜਗੜਾਉਣ ਲੱਗਦਾ। ਉਹ ਕਹਿੰਦਾ ਆ ਕਿ ਮੈਂ ਸਿਰਫ ਇਸ ਰੀਨਾ ਤੋਂ ਪਿੱਛਾ ਛਡਾਉਣਾ ਚਾਹੁੰਦਾ ਸੀ, ਪਰ ਇਹ ਮੇਰਾ ਪਿੱਛਾ ਨਹੀਂ ਛੱਡਣਾ ਚਾਹੁੰਦੀ ਸੀ, ਇਸ ਕਰਕੇ ਮੈਂ ਗੁੱਸੇ ਦੇ ਵਿੱਚ ਆ ਕੇ ਰੀਨਾ ਦਾ ਕਤਲ ਕਰ ਦਿੱਤਾ। ਤੇ ਫਿਰ ਪੁਲਿਸ ਵਾਲੇ ਇਹਨੂੰ ਪੁੱਛਦੇ ਨੇ ਕਿ ਚੱਲ ਰੀਨਾ ਤੇ ਤੈਨੂੰ ਗੁੱਸਾ ਸੀ, ਤੂੰ ਉਹਦਾ ਕਤਲ ਕਰ ਦਿੱਤਾ, ਪਰ ਤੂੰ ਉਹਦੇ ਬੱਚਿਆਂ ਨੂੰ ਕਿਉਂ ਮਾਰਿਆ? ਉਹਨਾਂ ਦਾ ਕੀ ਕਸੂਰ ਸੀ? ਇੱਥੇ ਫਿਰ ਇਹ ਕਹਿੰਦਾ ਆ ਕਿ ਮੈਂ ਬਹੁਤ ਜ਼ਿਆਦਾ ਡਰ ਗਿਆ ਸੀ, ਮੈਨੂੰ ਰੀਨਾ ਨੂੰ ਮਾਰਦੇ ਹੋਏ ਉਹਦੇ ਬੱਚਿਆਂ ਨੇ ਦੇਖ ਲਿਆ ਸੀ, ਇਸ ਕਰਕੇ ਮੈਂ ਉਹਦੇ ਬੱਚਿਆਂ ਨੂੰ ਵੀ ਮਾਰਤਾ। ਪੁਲਿਸ ਵਾਲੇ ਫੇਰ ਪ੍ਰਵੀਨ ਦੇ ਘਰ ਦੀ ਤਲਾਸ਼ੀ ਲੈਂਦੇ ਨੇ ਤੇ ਇਹਦੇ ਘਰ ਦੇ ਵਿੱਚੋਂ ਉਹ ਜੀਨ ਬਰਾਮਦ ਹੋ ਜਾਂਦੀ ਹੈ ਜਿਹੜੀ ਕਤਲ ਕਰਦੇ ਸਮੇਂ ਇਹਨੇ ਪਾਈ ਹੋਈ ਸੀ। ਉਹ ਖੂਨ ਦੇ ਨਾਲ ਭਿੱਜੀ ਹੋਈ ਸੀ। ਪੁਲਿਸ ਵਾਲਿਆਂ ਵੱਲੋਂ ਉਹ ਵੀ ਬਰਾਮਦ ਕਰ ਲਈ ਜਾਂਦੀ ਹੈ। ਇਸ ਤੋਂ ਇਲਾਵਾ ਰੀਨਾ ਦੇ ਘਰ ਦੀ ਬੈਕ ਸਾਈਡ ਜਿਹੜੀ ਪਾਈਪ ਦੇ ਉੱਤੇ ਇਹ ਚੜ੍ਹ ਕੇ ਉਹਨਾਂ ਦੇ ਘਰ ਜਾਂਦਾ ਸੀ, ਉਹ PVC pipe ਵੀ ਬਰਾਮਦ ਕਰ ਲਈ ਜਾਂਦੀ ਹੈ। ਇਹ ਪ੍ਰਵੀਨ ਹੁਣ ਦੱਸਦਾ ਆ ਕਿ ਇਹਦੀ ਉਮਰ 22 ਸਾਲ ਹੈ ਤੇ ਇਹ CA ਦੀ ਪੜ੍ਹਾਈ ਕਰ ਰਿਹਾ ਹੈ। ਇਹਦੇ ਕਾਫੀ ਦੋਸਤ ਐਸ਼ਪਰਸਤੀ ਕਰਦੇ ਨੇ ਤੇ ਇਹ ਵੀ ਉਹਨਾਂ ਦੇ ਵਾਂਗੂ ਹੀ ਐਸ਼ਪਰਸਤੀ ਕਰਨਾ ਚਾਹੁੰਦਾ ਸੀ। ਇਹਦਾ ਘਰ ਰੀਨਾ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਸੀ। ਇਹਦਾ ਕਮਰਾ ਦੂਜੀ ਮੰਜ਼ਲ ਦੇ ਉੱਤੇ ਸੀ। ਇੱਧਰ ਜੋ ਰੀਨਾ ਸੀ, ਉਹ ਵੀ ਦੂਜੀ ਮੰਜ਼ਲ ਦੇ ਉੱਤੇ ਹੀ ਰਹਿੰਦੇ ਸੀ। ਇਹ ਪ੍ਰਵੀਨ ਰੋਜ਼ ਸਵੇਰੇ ਛੱਤ ਦੇ ਉੱਤੇ ਐਕਸਰਸਾਈਜ਼ ਕਰਦਾ ਸੀ ਤੇ ਜੋ ਰੀਨਾ ਸੀ, ਉਹ ਵੀ ਛੱਤ ਦੇ ਉੱਤੇ ਰੋਜ਼ ਇਹਨੂੰ ਦੇਖਦੀ ਸੀ। ਰੀਨਾ ਦੀ ਉਮਰ 35 ਸਾਲ ਦੇ ਕਰੀਬ ਸੀ ਤੇ ਇਹਦਾ ਪਤੀ ਅਕਸਰ ਹੀ ਕੰਮ ਦੇ ਸਿਲਸਿਲੇ ਦੇ ਵਿੱਚ ਘਰ ਤੋਂ ਬਾਹਰ ਰਹਿੰਦਾ ਸੀ ਤੇ ਕਈ-ਕਈ ਦਿਨ ਉਹ ਘਰ ਨਹੀਂ ਆਉਂਦਾ ਸੀ। ਕਿਉਂਕਿ ਹੁਣ ਇਹਨਾਂ ਦੇ ਬੱਚੇ ਵੀ ਹੋ ਚੁੱਕੇ ਸੀ, ਇਸ ਕਰਕੇ ਰੀਨਾ ਦਾ ਪਤੀ ਇਹਦੇ ਵਿੱਚ ਇੰਟਰਸਟ ਘੱਟ ਲੈਂਦਾ ਸੀ। ਪਰ ਰੀਨਾ ਦੀਆਂ ਫਿਜ਼ੀਕਲ ਨੀਡਸ ਪੂਰੀਆਂ ਨਹੀਂ ਹੋ ਰਹੀਆਂ ਸੀ, ਇਸ ਲਈ ਉਹ ਚਾਹੁੰਦੀ ਸੀ ਕਿ ਉਹਦਾ ਕੋਈ ਮੁੰਡਾ ਦੋਸਤ ਬਣੇ ਜਿਹਦੇ ਤੋਂ ਉਹ ਆਪਣੀਆਂ ਫਿਜ਼ੀਕਲ ਨੀਡਸ ਪੂਰੀਆਂ ਕਰ ਸਕੇ। ਹੁਣ ਇੱਕ ਦਿਨ ਕੀ ਹੁੰਦਾ ਆ ਕਿ ਰੀਨਾ ਬਾਜ਼ਾਰ ਗਈ ਹੁੰਦੀ ਹੈ ਤੇ ਸਮਾਨ ਲੈ ਕੇ ਵਾਪਸ ਆ ਰਹੀ ਹੁੰਦੀ ਹੈ। ਉਹਦੇ ਹੱਥ ਦੇ ਵਿੱਚ ਜੋ ਬੈਗ ਹੁੰਦਾ ਆ, ਉਹਦੀਆਂ ਤਣੀਆਂ ਟੁੱਟ ਜਾਂਦੀਆਂ, ਬੈਗ ਡਿੱਗ ਜਾਂਦਾ ਤੇ ਸਮਾਨ ਖਿੱਲਰ ਜਾਂਦਾ ਆ। ਹੁਣ ਕੋਲੋਂ ਹੀ ਪ੍ਰਵੀਨ ਲੰਘ ਰਿਹਾ ਹੁੰਦਾ ਤੇ ਉਹ ਦੇਖ ਕੇ ਖੜ ਜਾਂਦਾ ਆ। ਉੱਥੇ ਪ੍ਰਵੀਨ ਰੀਨਾ ਦੀ ਮਦਦ ਕਰਦਾ, ਸਮਾਨ ਇਕੱਠਾ ਕਰਾਉਂਦਾ ਆ ਤੇ ਫੇਰ ਇਹਨੂੰ ਘਰ ਛੱਡ ਦਿੰਦਾ। ਉਹ ਪਹਿਲਾ ਦਿਨ ਸੀ ਜਿਸ ਦਿਨ ਪ੍ਰਵੀਨ ਰੀਨਾ ਦਾ ਸਮਾਨ ਚੱਕ ਕੇ ਇਹਨੂੰ ਘਰ ਛੱਡ ਕੇ ਆਇਆ ਸੀ। ਉਸ ਦਿਨ ਇਹ ਪਹਿਲੀ ਵਾਰੀ ਗੱਲਬਾਤ ਕਰਦੇ ਨੇ। ਉੱਥੇ ਗੱਲਾਂ-ਗੱਲਾਂ ਦੇ ਵਿੱਚ ਹੀ ਇਹ ਨੰਬਰ ਐਕਸਚੇਂਜ ਕਰ ਲੈਂਦੇ ਨੇ ਤੇ ਫਿਰ ਇਹ ਇੱਕ ਦੂਜੇ ਨੂੰ ਮੈਸੇਜ ਵੀ ਕਰਨ ਲੱਗਦੇ ਨੇ। ਫੋਨ ਦੇ ਉੱਤੇ ਹੀ ਰੀਨਾ ਪ੍ਰਵੀਨ ਨੂੰ ਕਹਿੰਦੀ ਹੈ ਕਿ ਤੂੰ ਕੋਈ ਰੋਮਾਂਟਿਕ Song ਵਧੀਆ ਜਿਹਾ ਮੈਨੂੰ ਭੇਜ। ਤਾਂ ਜੋ ਪ੍ਰਵੀਨ ਸੀ, ਹਰ ਰੋਜ਼ ਰੀਨਾ ਨੂੰ ਰੋਮਾਂਟਿਕ Song send ਕਰਦਾ ਸੀ ਤੇ ਇੱਕ ਦਿਨ ਪ੍ਰਵੀਨ ਰੋਮਾਂਟਿਕ Song ਦੇ ਨਾਲ-ਨਾਲ ਅਸ਼ਲੀਲ ਵੀਡੀਓ ਕਲਿੱਪ ਵੀ ਰੀਨਾ ਨੂੰ ਸੈਂਡ ਕਰ ਦਿੰਦਾ ਹੈ। ਇਹਨੇ ਇਹ ਅਸ਼ਲੀਲ ਵੀਡੀਓ ਕਲਿੱਪ ਜਾਣਬੁੱਝ ਕੇ ਰੀਨਾ ਨੂੰ ਸੈਂਡ ਕੀਤੇ ਸੀ। ਇਹਨੂੰ ਇਹ ਸੀ ਕਿ ਜੇਕਰ ਰੀਨਾ ਨੇ ਗੁੱਸਾ ਕਰ ਲਿਆ ਤਾਂ ਫਿਰ ਇਹ ਉਹਨੂੰ ਕਹਿ ਦੂਗਾ ਕਿ ਮੇਰੇ ਤੋਂ ਗਲਤੀ ਨਾਲ ਸੈਂਡ ਹੋ ਗਏ। ਪਰ ਉਧਰ ਜੋ ਰੀਨਾ ਹੁੰਦੀ ਹੈ, ਉਹ ਵੀ ਗੁੱਸਾ ਨਹੀਂ ਕਰਦੀ। ਉਲਟਾ ਉਹ ਪ੍ਰਵੀਨ ਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਇਦਾਂ ਦੀਆਂ ਹੋਰ ਵੀਡੀਓ ਕਲਿੱਪ ਭੇਜ। ਘਰ ਦੇ ਵਿੱਚ ਰੀਨਾ ਕੱਲੀ ਰਹਿੰਦੀ ਸੀ, ਉੱਪਰੋਂ ਇਹਦਾ ਜੋ ਪਤੀ ਸੀ ਇਹਨੂੰ ਟਾਈਮ ਨਹੀਂ ਦਿੰਦਾ ਸੀ। ਹੁਣ ਇਹ ਵੀਡੀਓ ਕਲਿੱਪ ਦੇਖ ਦੇਖ ਕੇ ਇਹਦੀ ਜੋ ਐਕਸਾਈਟਮੈਂਟ ਹੈ, ਉਹ ਹੋਰ ਵੱਧਦੀ ਜਾਂਦੀ ਹੈ। ਇਹ ਹੁਣ ਸਿੱਧਾ ਹੀ ਪ੍ਰਵੀਨ ਨੂੰ ਆਫਰ ਕਰਦੀ ਹੈ, ਉਹਨੂੰ ਕਹਿੰਦੀ ਹੈ ਕਿ ਕੱਲ ਨੂੰ ਮੇਰੇ ਪਤੀ ਨੇ ਕਿਸੇ ਕੰਮ ਦੇ ਲਈ ਬਾਹਰ ਜਾਣਾ ਆ ਤੇ ਰਾਤ ਨੂੰ ਤੂੰ ਮੇਰੇ ਘਰ ਆਉਣਾ ਹੈ। ਤੇ ਇੱਧਰ ਇਹ 21-22 ਸਾਲ ਦਾ ਮੁੰਡਾ ਪ੍ਰਵੀਨ ਇਹਨੂੰ ਕਿਵੇਂ ਮਨਾ ਕਰ ਸਕਦਾ ਸੀ, ਕਿਉਂਕਿ ਉਹ ਆਪ ਪਹਿਲਾਂ ਹੀ ਇਹ ਸਭ ਚਾਹੁੰਦਾ ਸੀ। ਇੱਥੇ ਇਹ ਰੀਨਾ ਕੀ ਕਰਦੀ ਹੈ ਕਿ ਇਹ ਆਪਣੀ ਪਾਣੀ ਵਾਲੀ ਟੈਂਕੀ ਦੇ ਨਾਲ ਇੱਕ PVC pipe ਨੂੰ ਬੰਨ੍ਹ ਦਿੰਦੀ ਹੈ ਤੇ ਆਪਣੇ ਘਰ ਦੀ ਬੈਕ ਸਾਈਡ ਦੇ ਉੱਤੇ ਉਹਨੂੰ ਲਮਕਾ ਦਿੰਦੀ ਹੈ। ਇਹ ਪ੍ਰਵੀਨ ਨੂੰ ਕਹਿੰਦੀ ਹੈ ਕਿ ਜਦੋਂ ਵੀ ਤੂੰ ਘਰ ਆਉਣਾ ਆ ਤਾਂ ਇਸ ਪਾਈਪ ਦੇ ਰਾਹੀਂ ਹੀ ਆਉਣਾ ਆ।
ਜੇਕਰ ਤੂੰ ਫਰੰਟ ਗੇਟ ਤੋਂ ਆਏਂਗਾ ਤਾਂ ਗੁਆਂਢੀ ਦੇਖ ਲੈਣਗੇ, ਇਸ ਲਈ ਤੂੰ ਜਦ ਵੀ ਮੇਰੇ ਘਰ ਆਉਣਾ ਆ ਤਾਂ ਬੈਕ ਸਾਈਡ ਜਿਹੜੀ ਪਾਈਪ ਲੱਗੀ ਹੈ ਇਹਦੇ ਰਾਹੀਂ ਚੜ੍ਹ ਕੇ ਹੀ ਆਉਣਾ। ਹੁਣ ਜਿਵੇਂ ਹੀ ਰਾਤ ਦੇ 12 ਵੱਜਦੇ ਸੀ, ਪ੍ਰਵੀਨ PVC pipe ਰਾਹੀਂ ਚੜ੍ਹ ਕੇ ਰੀਨਾ ਦੇ ਘਰ ਦੇ ਵਿੱਚ ਚਲਿਆ ਜਾਂਦਾ ਸੀ। ਇਹ ਹੁਣ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਸੀ। ਇੱਕ 35-40 ਸਾਲ ਦੀ ਔਰਤ ਨੂੰ ਇੱਕ 22 ਸਾਲ ਦੇ ਜਵਾਨ ਮੁੰਡੇ ਦਾ ਚਸਕਾ ਲੱਗ ਗਿਆ ਸੀ। ਦੂਜੇ ਪਾਸੇ ਪ੍ਰਵੀਨ ਨੂੰ 2-3 ਮਹੀਨੇ ਤਾਂ ਇਹ ਸਾਰਾ ਕੁਝ ਵਧੀਆ ਲੱਗਦਾ ਰਿਹਾ, ਪਰ ਜਦ 2-3 ਮਹੀਨੇ ਲੰਘ ਗਏ ਤਾਂ ਉਹਦੇ ਸਰੀਰ ਦੇ ਉੱਤੇ ਵੀ ਫਰਕ ਪੈਣਾ ਸ਼ੁਰੂ ਹੋ ਗਿਆ। ਹੁਣ ਪ੍ਰਵੀਨ ਥੱਕ ਚੁੱਕਿਆ ਸੀ ਇਹ ਸਭ ਕਰ ਕਰਕੇ, ਪਰ ਜੋ ਇੱਧਰ ਰੀਨਾ ਸੀ ਇਹਦਾ ਚਸਕਾ ਹਜੇ ਵੀ ਪੂਰਾ ਨਹੀਂ ਹੋਇਆ ਸੀ। ਹੁਣ ਹਾਲਾਤ ਇਹ ਹੋ ਗਏ ਸੀ ਕਿ ਜੋ ਰੀਨਾ ਸੀ ਇਹ ਜ਼ਬਰਦਸਤੀ ਕਰਕੇ, ਬਲੈਕਮੇਲ ਕਰਕੇ ਪ੍ਰਵੀਨ ਨੂੰ ਆਪਣੇ ਘਰ ਬੁਲਾਉਂਦੀ ਸੀ, ਪਰ ਪ੍ਰਵੀਨ ਹੁਣ ਇਹਦੇ ਕੋਲ ਨਹੀਂ ਆਉਣਾ ਚਾਹੁੰਦਾ ਸੀ। ਰੀਨਾ ਇਹਨੂੰ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾ ਲੈ ਜਾਂ ਫਿਰ ਆਪਾਂ ਦੋਨੇ ਕਿਤੇ ਭੱਜ ਚੱਲਦੇ ਆਂ। ਪਰ ਇਹਦੀ ਉਮਰ 35 ਤੋਂ 40 ਸਾਲ ਦੇ ਕਰੀਬ ਸੀ ਤੇ ਉਹ ਹਜੇ 21-22 ਸਾਲ ਦਾ ਮੁੰਡਾ ਸੀ, ਉਹ ਕਿਵੇਂ ਇਹਦੇ ਨਾਲ ਵਿਆਹ ਕਰਾ ਸਕਦਾ ਸੀ? ਹੁਣ 16 ਅਗਸਤ ਦੀ ਰਾਤ ਪ੍ਰਵੀਨ ਨੇ ਮਨ ਬਣਾ ਲਿਆ ਸੀ ਕਿ ਉਹ ਪੱਕੇ ਪੈਰੀ ਰੀਨਾ ਨੂੰ ਮਨਾ ਕਰ ਦੂਗਾ ਕਿ ਉਹ ਇਹੋ ਜਿਹਾ ਕੁਝ ਨਹੀਂ ਕਰੂਗਾ ਤੇ ਨਾ ਹੀ ਉਹ ਅੱਗੇ ਤੋਂ ਕਦੇ ਆਊਗਾ। ਉਸ ਰਾਤ 12:30 ਵਜੇ ਰੀਨਾ ਪ੍ਰਵੀਨ ਨੂੰ ਫੋਨ ਕਰਦੀ ਹੈ ਕਿ ਤੂੰ ਆ ਜਾ, ਅੱਜ ਉਹਦਾ ਪਤੀ ਕਿਤੇ ਬਾਹਰ ਗਿਆ ਹੋਇਆ ਆ। ਤਾਂ ਫਿਰ ਉਸੇ ਤਰ੍ਹਾਂ ਪ੍ਰਵੀਨ ਪਿੱਛੋਂ ਪੈਪ ਰਾਹੀਂ ਚੜ੍ਹ ਕੇ ਇਹਦੇ ਘਰ ਅੰਦਰ ਆਉਂਦਾ ਆ। ਪਹਿਲਾਂ ਤਾਂ ਇਹ ਦੋਨੇ ਜਣੇ ਆਪਸ ਦੇ ਵਿੱਚ ਸਬੰਧ ਬਣਾਉਂਦੇ ਨੇ। ਸਬੰਧ ਬਣਾਉਣ ਤੋਂ ਬਾਅਦ ਪ੍ਰਵੀਨ ਰੀਨਾ ਨੂੰ ਕਹਿੰਦਾ ਆ ਕਿ ਇਹ ਅੱਜ ਆਖਰੀ ਰਾਤ ਹੈ, ਮੈਂ ਅੱਗੇ ਤੋਂ ਨਹੀਂ ਆਉਂਗਾ। ਤਾਂ ਫਿਰ ਰੀਨਾ ਹੱਸ ਕੇ ਕਹਿੰਦੀ ਹੈ ਕਿ ਕੋਈ ਨਾ, ਚੱਲ ਤੂੰ ਨਾ ਆਈ, ਇਹ ਤਾਂ ਤੂੰ ਰੋਜ਼ ਹੀ ਕਹਿਣਾ ਆ, ਚੱਲ ਤੂੰ ਅੱਜ ਦੀ ਰਾਤ ਤਾਂ ਇੰਜੋਏ ਕਰ ਲੈ। ਰੀਨਾ ਦੀ ਇਹ ਗੱਲਾਂ ਸੁਣ ਕੇ ਪ੍ਰਵੀਨ ਆਪਣੇ ਕਮਰੇ 'ਚ ਆ ਕੇ ਸੌਂ ਜਾਂਦਾ ਆ, ਪਰ ਉਧਰ ਜੋ ਰੀਨਾ ਹੁੰਦੀ ਆ ਉਹਦਾ ਮਨ ਹਜੇ ਵੀ ਨਹੀਂ ਭਰਿਆ ਹੁੰਦਾ। ਰਾਤ ਦੇ 3:30 ਵੱਜਦੇ ਨੇ ਤਾਂ ਰੀਨਾ ਫੇਰ ਪ੍ਰਵੀਨ ਨੂੰ ਫੋਨ ਕਰ ਦਿੰਦੀ ਹੈ। ਇਹ ਜਿੱਦ ਕਰਨ ਲੱਗ ਜਾਂਦੀ ਹੈ, ਪ੍ਰਵੀਨ ਨੂੰ ਕਹਿੰਦੀ ਹੈ ਕਿ ਤੂੰ ਹੁਣੇ ਹੀ ਆ। ਤਾਂ ਹੁਣ ਜੋ ਪ੍ਰਵੀਨ ਸੀ ਉਹ ਗੁੱਸੇ ਦੇ ਵਿੱਚ ਆ ਜਾਂਦਾ ਆ ਤੇ ਉਹ ਮਨ ਹੀ ਮਨ ਸੋਚ ਲੈਂਦਾ ਕਿ ਜੇਕਰ ਮੈਂ ਹੁਣ ਜਾਊਂਗਾ ਤਾਂ ਫਿਰ ਮੈਂ ਪੱਕੇ ਤੌਰ ਤੇ ਅੱਜ ਛੁਟਕਾਰਾ ਪਾ ਕੇ ਹੀ ਆਊਂਗਾ। ਪ੍ਰਵੀਨ ਰੀਨਾ ਦੇ ਕੋਲ ਚਲਿਆ ਜਾਂਦਾ ਤਾਂ ਰੀਨਾ ਇਹਨੂੰ ਫੇਰ ਉਹੀ ਕੰਮ ਕਰਨ ਦੇ ਲਈ ਕਹਿੰਦੀ ਹੈ। ਫਿਰ ਪ੍ਰਵੀਨ ਨੂੰ ਗੁੱਸਾ ਆ ਜਾਂਦਾ ਹੈ, ਪਰ ਇਹ ਰੀਨਾ ਨੂੰ ਮਨਾ ਕਰ ਦਿੰਦਾ ਹੈ। ਗੁੱਸੇ ਦੇ ਵਿੱਚ ਆਇਆ ਹੋਇਆ ਪ੍ਰਵੀਨ ਰਸੋਈ ਦੇ ਵਿੱਚ ਜਾਂਦਾ ਤੇ ਇੱਕ ਚਾਕੂ ਚੱਕ ਲਿਆਉਂਦਾ ਆ। ਚਾਕੂ ਦੇ ਨਾਲ ਇਹ ਰੀਨਾ ਦੇ ਗਲੇ ਦੇ ਉੱਤੇ ਵਾਰ ਕਰ ਦਿੰਦਾ ਆ। ਰੀਨਾ ਦੇ ਜਿਹੜੇ ਵੀ ਕੱਪੜੇ ਪਾਏ ਹੋਏ ਸੀ ਉਹ ਉਹਨਾਂ ਹੀ ਕੱਪੜਿਆਂ ਦੇ ਵਿੱਚ ਬੈੱਡ ਦੇ ਉੱਤੇ ਲਮਕ ਜਾਂਦੀ ਹੈ, ਉੱਥੇ ਹੀ ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਰੀਨਾ ਬੈੱਡ ਦੇ ਉੱਤੇ ਗਿਰਦੀ ਹੈ ਤਾਂ ਖੜਕੇ ਦੀ ਆਵਾਜ਼ ਸੁਣ ਕੇ ਨਾਲ ਦੇ ਕਮਰੇ ਦੇ ਵਿੱਚ ਸੁੱਤਾ ਹੋਇਆ ਰੀਨਾ ਦਾ ਬੇਟਾ ਜਾਗ ਜਾਂਦਾ ਹੈ। ਪ੍ਰਵੀਨ ਉੱਥੇ ਡਰ ਜਾਂਦਾ ਹੈ ਕਿ ਰੀਨਾ ਦੇ ਬੱਚਿਆਂ ਨੇ ਇਹਨੂੰ ਦੇਖ ਲਿਆ, ਤਾਂ ਕੋਲ ਇੱਕ ਰੱਸੀ ਪਈ ਹੁੰਦੀ ਹੈ, ਇਹ ਰੀਨਾ ਦੇ ਬੇਟੇ ਅਦਿੱਤਿਆ ਦੇ ਗਲੇ ਦੇ ਵਿੱਚ ਪਾਉਂਦਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਆ। ਰੀਨਾ ਦੀ ਜੋ ਛੋਟੀ ਬੱਚੀ ਹੁੰਦੀ ਹੈ ਇਹ ਉਹਦਾ ਵੀ ਗਲਾ ਘੁੱਟ ਕੇ ਉਹਨੂੰ ਉੱਥੇ ਹੀ ਮਾਰ ਦਿੰਦਾ ਹੈ। ਇਹ ਜਦੋਂ ਉੱਥੋਂ ਜਾਣ ਲੱਗਦਾ ਤਾਂ ਦੇਖਦਾ ਹੈ ਅਦਿੱਤਿਆ ਦੀ ਲੱਤ ਹਿੱਲ ਰਹੀ ਹੁੰਦੀ ਹੈ। ਫਿਰ ਇਹ ਅਦਿੱਤਿਆ ਨੂੰ ਚੱਕਦਾ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ ਆ, ਉਹਦੀਆਂ ਲੱਤਾਂ ਤੋਂ ਉਹਨੂੰ ਫੜ ਲੈਂਦਾ ਤੇ ਉਹਦਾ ਸਿਰ ਪਾਣੀ ਦੇ ਵਿੱਚ ਡੁਬੋ ਕੇ ਉਹਨੂੰ ਉੱਥੇ ਮਾਰ ਦਿੰਦਾ ਹੈ। ਹੁਣ ਘਰ ਦੇ ਵਿੱਚ ਬਚਿਆ ਸੀ ਇੱਕ 17 ਸਾਲ ਦਾ ਇਹਨਾਂ ਦਾ ਮੁੰਡਾ ਹਰਸ਼।
ਜੋ ਇੱਕ ਅਲੱਗ ਕਮਰੇ ਦੇ ਵਿੱਚ ਸੌਂਦਾ ਸੀ। ਜਦੋਂ ਵੀ ਰੀਨਾ ਪ੍ਰਵੀਨ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੀ ਸੀ ਤਾਂ ਉਹ ਹਰਸ਼ ਦੇ ਕਮਰੇ ਨੂੰ ਬਾਹਰੋਂ ਕੁੰਡਾ ਲਾ ਦਿੰਦੀ ਸੀ ਤਾਂ ਕਿ ਉਹ ਬਾਹਰ ਨਾ ਨਿਕਲ ਸਕੇ। ਤੇ ਉਸ ਦਿਨ ਵੀ ਰੀਨਾ ਨੇ ਹਰਸ਼ ਦੇ ਕਮਰੇ ਨੂੰ ਬਾਹਰੋਂ ਕੁੰਡਾ ਲਾਇਆ ਹੋਇਆ ਸੀ, ਇਸ ਕਰਕੇ ਹੀ ਉਹਦੀ ਜਾਨ ਬਚ ਜਾਂਦੀ ਹੈ। ਤਾਂ ਇਸ ਤਰ੍ਹਾਂ ਇੱਕ ਅਧੇੜ ਉਮਰ ਦੀ ਔਰਤ ਦੀਆਂ ਮਾੜੀਆਂ ਆਦਤਾਂ ਨੇ ਉਹਨੂੰ ਤੇ ਉਹਦੇ ਪਰਿਵਾਰ ਨੂੰ ਮਰਵਾ ਕੇ ਰੱਖ ਦਿੱਤਾ। ਦੋਸਤੋ, ਇਹ ਇੱਕ ਸੱਚੀ ਘਟਨਾ ਆ ਜੋ ਕਰਨਾਟਕਾ ਦੇ ਬਲਗਾਵੀ ਪਿੰਡ ਦੇ ਵਿੱਚ ਵਾਪਰੀ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।